ਮੇਰਾ ਨਾਮ ਰਪਿੰਦਰ ਕੌਰ ਹੈ ਗੁਰਬਾਜ ਸਿੰਘ ਮੇਰੇ ਹਸਬੰਦ ਲੱਗਦੇ ਆ ਉਹਨਾਂ ਨੂੰ ਇਦਾਂ ਇਹ ਪਹਿਲਾਂ ਵੋਟਾਂ-ਵੋਟਾਂ ਦੇ ਚੱਕਰਾਂ ਵਿੱਚ ਪੈਂਦੇ ਰਹੇ ਤੇ ਉਹ ਗਾੜੀ ਆ ਇਹ ਪਾਰਟੀਆਂ ਜਿਹੜੀਆਂ ਨਾ ਉਹਨਾਂ ਨੇ ਮੁੰਡਿਆਂ ਨੂੰ ਜਿਹੜਾ ਮੁੰਡਾ ਗੁਰਸੇਵਕ ਆ ਉਹਨਾਂ ਨੂੰ ਗਾੜੀ ਲਾਇਆ ਸੀ ਲਾ ਕੇ ਤੇ ਇਹਨਾਂ ਨੇ ਨਾ ਇਨਵਰਟਰ ਬਣਾਉਣ ਗਏ ਫਤਿਹਗੜ੍ਹ ਉੱਥੇ ਇਹਨਾਂ ਨੇ ਪਹਿਲਾਂ ਕਿੰਨੇ ਦੋ ਗੱਡੀਆਂ ਭਰ ਕੇ ਮੁੰਡੇ ਦੀਆਂ ਆਈਆਂ ਇਹ ਦਾਤਰ ਫੜੇ ਹੀ ਦਾਤਰ ਸਿਰ 'ਚ ਮਾਰੇ ਉਹ ਬਿਹੋਸ਼ ਹੋ ਗਏ ਇਹ 16 ਤਰੀਕ ਦੀ ਗੱਲ ਆ ਇਹ 16 ਜਨਵਰੀ ਦੀ 16 ਜਨਵਰੀ ਦੀ ਰਾਤ ਦੀ ਗੱਲ ਆ ਤੇ ਉਹ ਲੌ ਲੁਹਾਨ ਹੋ ਕੇ ਥਾਣੇ ਆਏ ਉਹਨਾਂ ਨੇ ਦਰਖਾਸਤ ਲਖਾਈ ਆਪਣੇ ਹੱਥੀ ਬਾਅਦ ਚ ਫਿਰ ਉਹ ਘਰ ਚੱਲ ਗਏ ਫਿਰ ਉਹਨਾਂ ਨੂੰ ਧਮਕੀਆਂ ਮਿਲੀਆਂ ਫਿਰ ਇਹਨੂੰ ਅਗਲੇ ਦਿਨ 17 ਤਰੀਕ ਨੂੰ ਫਿਰ ਉਹਨਾਂ ਨੇ ਜਾਨੋ ਮਕਾ ਕੇ ਕੋਠੀ ਤੇ ਸੁੱਟ ਗਏ ਇਦਾਂ ਇਹਨਾਂ ਨੇ ਕੀਤਾ ਇਹਨੂੰ ਸਵਾਫ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਮੇਰੇ ਬੰਦੇ ਨੂੰ ਇਨਸਾਫ ਤੋਂ ਬਾਅਦ ਕੁੱਟਣ ਕਰ ਰਹੇ ਹੋਣੇ ਮਾਰ ਕੇ ਸੁੱਟ ਕੇ ਪਹਿਲੋਂ ਉਹਨਾਂ ਨੇ ਮਾਰਿਆ ਮੁਜੀਆਂ ਸੱਟਾਂ ਲਾਈਆਂ ਜਦੋਂ ਉਹਨਾਂ ਨੇ ਫਿਰ ਦੂਜੇ ਦਿਨ ਫਿਰ ਨੂੰ ਧਮਕੀਆਂ ਵੀ ਦਿੱਤੀਆਂ ਬਾਅਦ ਚ ਫਿਰ ਅਗਲੇ ਦਿਨ ਫਿਰ ਉਹਨੂੰ 17 ਤਰੀਕ ਨੂੰ ਸ਼ਾਮੀ ਮਾਰ ਕੇ ਸੁੱਟ ਗਏ ਕੋਠੀ ਛੁੱਟ ਗਏ ਉੱਥੇ ਚੱਕ ਸਕੰਦਰ ਜੇ ਤੁਸੀਂ ਪੁਲਿਸ ਨੂੰ ਆਏ ਹਾਂਜੀ ਫਿਰ ਆਹੀ ਇਹਨਾਂ ਨੂੰ ਕਿਹਾ ਵੀ ਕਾਰਵਾਈ ਕਰੋ ਇਹਨਾਂ ਨੂੰ ਚੁੱਕੋ ਸਾਡੇ ਬੰਦੇ ਨੇ ਇਦਾਂ ਕੀਤਾ ਫਿਰ ਉਹ ਬੰਦਾ ਆ ਪਾਇਆ ਲੌਲਵਾਣ ਹੋ ਕੇ ਵੀ ਮੇਰੇ ਹਨਾ ਸੁਣੋ ਕਾਰਵਾਈ ਕਰੋ ਮੇਰੇ ਤੇ ਹਨਾ ਉਹਨਾਂ ਦੇ ਚੁੱਕੋ ਉਹਨਾਂ ਨੂੰ ਤੇ ਉਹਨਾਂ ਨੇ ਨਹੀਂ ਚੁੱਕਿਆ ਫੇਰ ਅਹੀਂ ਆ ਆ ਪੰਜ ਤੋਂ ਬੰਦਾ ਮੋਕਿਆ ਫੇਰ ਅਹੀਂ ਆ ਪਾਏ ਫੇਰ ਵੀ ਨਹੀਂ ਹੱਡੀ ਉਹਨਾਂ ਨੇ ਸੁਣਵਾਈ ਕੀਤੀ ਕੌਣ ਸੀ ਇੱਥੇ ਇੱਥੇ ਐਸ ਐਚਓ ਮੈਡਮ ਸੀ ਕੋਈ ਇਹ ਜਿਹੜੇ ਇੱਕ ਦਿਨ ਪਹਿਲਾਂ ਸੀ ਹਾਂਜੀ ਤੁਸੀਂ ਕੁਲਦੀਸ਼ ਸਿੰਘ ਮੰਤਰੀ ਕੋ ਗਏ ਸੀ ਹਾਂਜੀ ਫਿਰ ਹਾਂਜੀ ਫਿਰ ਹਾਂਜੀ ਫਿਰ ਅਸੀਂ ਮੰਤਰੀ ਕੋ ਵੀ ਗਏ ਉਹ ਉਹਨਾਂ ਨੇ ਫਿਰ ਉਹਨਾਂ ਦਾ ਕੰਮ ਆ ਰਿਹਾ ਸੀ ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ ਤੇ ਉਹਨਾਂ ਨੇ ਫਿਰ ਕਾਰਵਾਈ ਨਹੀਂ ਫਿਰ ਵੀ ਉਹਨਾਂ ਨੇ ਤਾਂ ਕਾਰਵਾਈ ਕੀਤੀ ਵੀ ਉਹਨਾਂ ਨੇ ਕਿਹਾ 2 ਘੰਟੇ ਵਿੱਚ ਬੰਦੇ ਨੂੰ ਚੁੱਕੋ ਤਾਂ ਵੀ ਨਹੀਂ ਉਹਨਾਂ ਨੇ ਚੁੱਕਿਆ ਬੰਦੇ ਨੂੰ ਉਹ ਪਤਾ ਨਹੀਂ ਉਹਨਾਂ ਦਾ ਕਹਿੰਦੇ ਆ ਹੋ ਗਿਆ ਵਾ ਤੇ ਰਾਤ ਗਏ ਸੀ ਤੇ ਉਹ ਬੰਦੇ ਟਕਰੇ ਨਹੀਂ ਹੋ ਜਿਹੜੇ ਭੱਜ ਗਏ ਸੀ ਘਰੋਂ ਟਕਰੇ ਹੀ ਪਰ ਉਹਨਾਂ ਨੇ ਚੁੱਕੇ ਨਹੀਂ ਚੁੱਕੇ ਨਹੀਂ ਲੈ ਕੇ ਆਏ ਫੇਰਾ ਮਾਰ ਕੇ ਆ ਗਏ ਇਹ ਜਦੋਂ ਮੰਤਰੀ ਨੇ ਕਿਹਾ ਇੱਕ ਟੈਲੀਫੋਨ ਤੇ ਮੈਡਮ ਹਾਂਜੀ ਐਸ ਐਚ ਯੂ ਨੂੰ ਇਹ ਫਿਰ ਗਈ ਪੁਲਿਸ ਨਹੀਂ ਆ ਨਹੀਂ ਸ਼ਾਮੀ ਗਈ ਉਹਨਾਂ ਨੇ 2 ਘੰਟਿਆਂ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ ਤੇ ਸ਼ਾਮੀ ਗਈ ਹੀ ਪੁਲਿਸ ਰਾਤ 9 ਵਜੇ ਗਈ ਸੀ ਸ਼ਾਮੀ ਨਹੀਂ ਫੜਕੇ ਲੈ ਆਏ ਘਰੇ ਹੀ ਉਹਨਾਂ ਦੇ ਬੈਠੇ ਘਰੇ ਹੀ ਆ ਦੋ ਮੇਰੇ ਛੋਟੇ ਛੋਟੇ ਬੱਚੇ ਆ ਇਹਨਾਂ ਨੂੰ ਵੀ ਕਹਿੰਦੇ ਅਸੀਂ ਤੁਹਾਨੂੰ ਮਾਰ ਦੇਣਾ ਵਾ ਇਹਨਾਂ ਨੂੰ ਧਮਕੀਆਂ ਦਿੰਦੇ ਆ ਅਸੀਂ ਤੁਹਾਨੂੰ ਇਹ ਛੱਡਣਾਂ ਨਹੀਂ ਤੁਸੀਂ ਵੈਰ ਵਧਾਉਂਦੇ ਜੇ ਸਾਡੇ ਨਾਲ ਅੱਜ ਕਿਹ ਲਾਈ ਤੁਹਾਡਾ ਮੇਰਾ ਨਾਮ ਸੰਦੀਪ ਸਿੰਘ ਹਾਂਜੀ ਸੰਦੀਪ ਜਦੋਂ ਦਿੱਤੀ ਮੈਂ ਗਰਵਾਛੰਦੀ ਮੌਤ ਉਹ ਤੁਹਾਡੇ ਕੀ ਲੱਗਦੀ ਮੇਰਾ ਸਾਲਾ ਸੀ ਤੇ ਇਹਨਾਂ ਦੀ ਜਦੋਂ ਆ ਸਰਪੰਚੀ ਦੀਆਂ ਵੋਟਾਂ ਹੋਈਆਂ ਵਾ ਉਹ ਆਉਂਦੀ ਰੰਜਿਸ਼ ਚੱਲਦੀ ਆਉਂਦੀ ਆ ਤੇ ਜਿਹੜੇ ਦੂਜੀ ਪਾਰਟੀ ਵਾਲੇ ਉਹਨਾਂ ਦਾ ਸਰਪੰਚ ਬਣ ਗਿਆ ਸੀ ਤੇ ਉਹ ਇਹਨੂੰ ਦਬਾਉਂਦੇ ਕਿ ਹੁਣ ਆਡਾ ਸਰਪੰਚ ਬਣ ਗਿਆ ਵਾ ਅਸੀਂ ਤੈਨੂੰ ਮਾਰ ਦੇਣਾ ਪਹਿਲੋਂ ਵੀ 16 ਜਨਵਰੀ ਨੂੰ ਰਾਤ ਨੂੰ ਕਟਿਆ ਵਾ ਕੋਟੇਗੇ ਦੇ ਉਹ ਥਾਣੇ ਆਇਆ ਵਾ ਥਾਣੇ ਵਾਲਿਆਂ ਨੂੰ ਰਿਪੋਰਟ ਕੀਤੀ ਥਾਣੇ ਵਾਲਿਆਂ ਕੋਈ ਕਾਰਵਾਈ ਨਹੀਂ ਕੀਤੀ ਅਗਲੇ ਦਿਨ ਫੇਰ ਉਹ ਬਾਹਰ ਖਲੋਤਾ ਸੀ ਤੇ ਉਹਨੂੰ ਧਮਕੀਆਂ ਦਵਾਉਂਦੇ ਸੀ ਕਿ ਤੈਨੂੰ ਅਸੀਂ ਮਾਰ ਦੇਣਾ ਸਰਪੰਚੇ ਦੇ ਸਾਡਾ ਵਾ ਤੂੰ ਸਾਡਾ ਕੀ ਕਰ ਲੋਗੇ ਜੇ ਉਹਨਾਂ ਦਾ ਸਰਪੰਚ ਜਿੱਤ ਗਿਆ ਤੇ ਹੁਣ ਕੀ ਗੱਲ ਕੀ ਹੁਣ ਪਿੰਡ ਦੇ ਬੰਦੇ ਮਰੀ ਜਾਣਗੇ ਉਹ ਜੇ ਇਹ ਤੁਸੀਂ ਸਰਪੰਚੀ ਲੜੀ ਸੀ ਹਾਂਜੀ ਨਹੀਂ ਮੈਂ ਨਹੀਂ ਸਰਪੰਚੀ ਲੜੀ ਨਹੀਂ ਨਹੀਂ ਇਹਨਾਂ ਨੇ ਹਾਂਜੀ ਨਹੀਂ ਚਾਚਾ ਮੈਂ ਮੈਂਬਰ ਖਲੋਤੇ ਸੀ ਤੇ ਤਾਂ ਕਰਕੇ ਚਾਚੇ ਦੇ ਨਾਲ ਜਾਂਦਾ ਸੀ ਤੇ ਤਾਂ ਕਰਕੇ ਦੂਜੀ ਪਾਰਟੀ ਵਾਲੇ ਜਿਹੜੇ ਉਹ ਰੱਖਦੇ ਸੀ ਕਿ ਤੂੰ ਆਪਣੇ ਚਾਚੇ ਦੇ ਨਾਲ ਘਾਤੋਂ ਜਾਂਦਾ ਵਾ ਤੁਸੀਂ ਘਾਤੋਂ ਆ ਕੇ ਆਉਂਦੇ ਜੀ ਬਾਜ ਜੋ ਉਹਨਾਂ ਦਾ ਜਿਹੜਾ ਮੈਂਬਰ ਸਰਪੰਚ ਜਿੱਤ ਗਿਆ ਸੀ ਸਰਪੰਚ ਦੀ ਉਹਨੂੰ ਹੈ ਗਈ ਆ ਸ਼ਾਇਵ ਆ ਅੱਗੇ ਵੀ ਉਹ ਮੁੰਡਾ ਜਿਹੜਾ ਵਾ ਉਹਦੇ ਰਿਵਾਲਵਰ ਦਾ ਕੇਸ ਪਿਆ ਸੀ ਇਸੇ ਚ ਢੇੜ ਥਾਣੇ ਦੇ ਵਿੱਚ ਉਹਤੇ ਪਰਚਾ ਦਰਜ ਹੋਆ ਫਿਰ ਵੀ ਸਰਪੰਚ ਉਹ ਜਿਹੜਾ ਵਾ ਉਹਨਾਂ ਦਾ ਜਿਹੜਾ ਜਿੱਤਿਆ ਵਾ ਉਹਨਾਂ ਐਮਪੀ ਐਮਪੀ ਜਾਂਦੇ ਉਹਨੂੰ ਉਹ ਛਡਾਗ ਲੈ ਕੇ ਜਾਂਦਾ ਰਿਹਾ ਵਾ ਮੈਂਬਰ ਜਿਹੜਾ ਹੈ ਉਹ ਵੀ ਇਹਨਾਂ ਦੇ ਨਾਲ ਹੈ ਅਮਰਪ੍ਰੀਤ ਸਿੰਘ ਉਹ ਐਮਪੀ ਐਮਪੀ ਜਾਂਦੇ ਪਿੰਡ ਚ ਉਹਨੂੰ ਉਹ ਛਡਾ ਕੇ ਲੈ ਕੇ ਜਾਂਦਾ ਰਿਹਾ ਵਾ ਉਹ ਮੁੰਡੇ ਖਿਲਾਫ ਇੱਥੇ ਵੇਨੋ ਤਿੰਨ ਚਾਰ ਪਰਚੇ ਦਾ ਦੇਵਾ ਪਰ ਫਿਰ ਵੀ ਉਹਨੂੰ ਸਰਪੰਚ ਕਰਕੇ ਉਹ ਬਾਈ ਜਾਂਦਾ ਰਿਹਾ ਵਾ ਉਹਨੂੰ ਬਸ ਐ ਹੋਈ ਆ ਕਿ ਸਰਪੰਚ ਸਾਡਾ ਸਰਪੰਚ ਉਹਨਾਂ ਦੀ ਮਗਰ ਸਪੋਰਟ ਕਰਦਾ ਵਾ ਇਸੇ ਕਰਕੇ ਭੂਏ ਚੜਿਆ ਵਾ ਹੁਣ ਅਟਾ ਉਹਨਾਂ ਬੰਦਾ ਮਾਰਤਾ ਹੁਣ ਰਹਾ ਨਹੀਂ ਤੇ ਇਨਸਾਫ ਲੈਣਾ ਹੀ ਆ ਇਹ ਰਾਦੀ ਐਸਪੀ ਜੀ ਚਿੰਦੇ ਅੱਛੀ ਬਦਲਤਾ ਸਮਰਥੀ ਨੂੰ ਦਰਿਆ ਸੱਚ ਹੋਏ ਨਾ ਕੋਈ ਕਰਦੇ ਕੀ ਕੀ ਇੰਨਾ ਅਜੇ ਤੱਕ ਤੇ ਕੋਈ ਨਹੀਂ ਕਾਰਵਾਈ ਕੀਤੀ ਹੁਣ ਅਹੀਂ ਤਦੇ ਇੰਨਾ ਕੋ ਆਏ ਆ ਈ ਹਾਦਾ ਇਨਸਾਫ ਕਰੋ ਕੋਈ ਉਹਨਾਂ ਤੇ ਕਾਰਵਾਈ ਕਰੋ ਨਹੀਂ ਉਹ ਨਹੀਂ ਹੋਣਾ ਨੂੰ ਹਾਂਜੀ ਮੈਂ ਅਗਰਵਾ ਸਿੰਘ ਦੀ ਭੈਣ ਵਾਂ ਜਦੋਂ ਇਹ ਸ਼ਾਮੀ ਸੱਟਾਂ ਲੱਗੀਆਂ ਵਾਂ ਲਹੂ ਲਹਾਨ ਹੋਇਆ ਦਾਤਰ ਵੱਜੇ ਮੂੰਹ ਤੇ ਵੱਜੇ ਸਿਰ 'ਚ ਸੱਟ ਮਾਰੀ ਪਿੱਛੋਂ ਇਹ ਆਇਆ ਥਾਣੇ ਇਹ ਕਹਿੰਦਾ ਇਹਨਾਂ ਨੂੰ ਕੋਈ ਬਲੇਨ ਲਿਖਵਾ ਕੇ ਗਿਆ ਹਸਪੀਟਲ ਨਹੀਂ ਗਿਆ ਥਾਣੇ ਆਇਆ ਇਹਨਾਂ ਨੇ ਕੁਝ ਨਹੀਂ ਕੀਤਾ ਇਹਨਾਂ ਨੇ ਲਿਖ ਕੇ ਕਹਿਤਾ ਮੜਾ ਜਿਆ ਕੋਈ ਗੱਲ ਨਹੀਂ ਫਿਰ ਸਵੇਰੇ ਕੋਈ ਫੜ ਨਹੀਂ ਗਏ ਕੁਝ ਨਹੀਂ ਕੀਤਾ ਸੇਰੇ ਫੇਰ ਅਹੀਂ ਆਏ ਆ ਕੀਤਾ ਉਹਨਾਂ ਨੂੰ ਫੇਰ ਆਏ ਸੇਰੇ ਆ ਕੇ ਇਹਨੂੰ ਲਖਵਾਈ ਕਮਲੇ ਵੀ ਰਾਤ ਦਾ ਤੁਸੀਂ ਕੁਝ ਨਹੀਂ ਕੀਤਾ ਹੁਣ ਸਾਡੇ ਨਾਲ ਜਾਓ ਇਹ ਫੇਰ ਵੀ ਨਹੀਂ ਸਾਡੇ ਨਾਲ ਤੇਰੇ ਮੈਡਮ ਵੀ ਮੈਡਮ ਕਹਿੰਦੇ ਕੋਈ ਨਹੀਂ ਅਹੀਂ ਆ ਜਾਣੇ ਪਰ ਕੋਈ ਮਗਰ ਨਹੀਂ ਆਇਆ ਫੇਰ ਸ਼ਾਮ ਨੂੰ ਜਦੋਂ 3-4 ਵਜੇ ਸੀ ਇਹ ਬੱਸ ਫਤੇਕਰ ਕੋਈ ਚੀਜ਼ ਲੈਣ ਗਿਆ ਸੀ ਅਸੀਂ ਭੈਣ ਆਈਆਂ ਕੁਝ ਲੈਣ ਗਿਆ ਸੀ ਆਉਂਦਿਆਂ ਹੀ ਫੋਨ ਲਾਈ ਨਹੀਂ ਚੁੱਕਿਆ ਇਹਨੇ ਬਾਅਦ ਵਿੱਚ ਸਾਨੂੰ ਕਿਨੇ ਸਾਨੂੰ ਦੱਸਿਆ ਵੀ ਦੋ ਗੱਡੀਆਂ ਆਈਆਂ ਕਿ ਕਾਲੀ ਇੱਕ ਚਿੱਟੀ ਆਈ ਆ ਉਹਦੇ ਵਿੱਚ ਸੁੱਟ ਕੇ ਇਹਨੂੰ ਚੱਲ ਗਿਆ ਵਿੰਡਚ ਰੋਲੀ ਪਈ ਵੀ ਮੁੰਡਾ ਤੁਹਾਡਾ ਸੁੱਟ ਗਿਆ ਹੀ ਗਈਆਂ ਵਾ ਸਾਡੇ ਜਾਂਦਿਆਂ ਨੂੰ ਮੁੱਕਿਆ ਹੀ ਅਸੀਂ ਫਤਿਹਕਰ ਵੀ ਲੈ ਕੇ ਗਏ ਕਹਿੰਦੇ ਅੱਧਾ ਘੰਟਾ ਪਹਿਲਾਂ ਹੋ ਗਿਆ ਮੁੱਕੇ ਨੂੰ ਇਹਨੂੰ ਮਾਰ ਕੇ ਜਾਨ ਨੂੰ ਮਾਰ ਕੇ ਸੁੱਟ ਗਿਆ ਫਿਰ ਵੇਖਿਆ ਸਕੂਟਰੀ ਕਿਤੇ ਪਈ ਆ ਇਹ ਆਪ ਕਿਤੇ ਪਿਆ ਫੋਨ ਕਿਤੇ ਇਹਦੇ ਪੈਰਾਂ ਦੇ ਨੌ ਲਾਏ ਗਏ ਨੇ ਪੈਰਾਂ ਦੇ ਦਾਤਰ ਮਾਰ ਕੇ ਜਿਹੜੇ ਬੋਟ ਆ ਉਹ ਲਾਏ ਗਏ ਨੇ ਵੱਖੋ ਵੱਖ ਕੀਤੇ ਗਏ ਨੇ ਕ੍ਰੀਸ ਕ੍ਰੀਸ ਕੇ ਮਾਰਿਆ ਗਿਆ ਵਾ ਤੁਹਾਡੇ ਸਾਰੇ ਅੱਗੇ ਹੱਥ ਜੋੜੇ ਆ ਥਾਣੇ ਵਾਲੇ ਨਹੀਂ ਆਡੀ ਸੁਣਦੇ ਤੁਸੀਂ ਸਾਰੇ ਜਾਣੇ ਸੁਣ ਲੋ ਸਾਡੀ ਸਾਡੇ ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ ਇਹਨਾਂ ਠਾਣੇ ਵਾਲਿਆਂ ਨੇ ਕੁਛ ਨਹੀਂ ਕੀਤਾ ਜੇ ਕਰਦੇ ਜਦਨ ਆ ਪਾਇਆ ਹੀ ਸਾਡਾ ਭਰਾ ਨਾ ਮਰਦਾ ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ ਨਾ ਇਦਾਂ ਕਰੋ ਸਾਡੇ ਨਾਲ ਹੱਥ ਜੋੜਦੇ ਆ ਤੁਹਾਡੇ ਅੱਗੇ ਸਾਰੇ ਅੱਗੇ ਸ਼ਾਂਤ ਸਿੰਘ ਜੀ ਸਾਚੀ ਤੁਹਾਨੂੰ ਕੀ ਲੱਗਦਾ ਹੈ ਇਸ ਬਾਰੇ ਮੈਨੂੰ ਚੀਚਾ ਲੱਗਦਾ ਹੈ ਹਾਂ ਜੀ ਇਹ ਕਰਦੇ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਮੈਂ ਸਰ ਮੈਂ ਚਾਹੁੰਦਾ ਕਿ ਉਹਨਾਂ ਨੂੰ ਜਿੰਨੀ ਸਜ਼ਾ ਦਿੱਤੀ ਜਾਵੇ ਤੇ ਜੋ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਕਿਉਂਕਿ ਉਹ ਪੈਸੇ ਦੇਈ ਜਾ ਰਹੇ ਆ ਤੇ ਤਪੇ ਖਾਈ ਜਾ ਰਹੇ ਨੇ ਕੋਈ ਕਾਰਵਾਈ ਨਹੀਂ ਹੋ ਰਹੀ ਉਹ ਆnde ਜਿੰਨਾ ਤੱਕ ਸਾਡੇ ਕੋ ਪੈਸਾ ਸਾਡ ਕੋਈ ਕੋਸ਼ਿਸ਼ ਕਰ ਨਹੀਂ ਸਕਦਾ ਸਪੁੱਤ ਕਹਿ ਰਹੀ ਆ ਵੀ 174 ਵੀ ਕਾਰਵਾਈ ਆ ਹੁਣ ਵੇਖੋ ਤਾਂ ਨਵਾਂ ਐਸਐਚਓ ਸਾਹਿਬ ਨਵੇਂ ਆਏ ਹੁਣ ਵੇਖੋ ਕੀ ਕਰਦੇ ਆ ਹੁਣ ਭਰੀਵਾਲ ਸਾਹਿਬ ਨੇ ਚੇਂਜ ਕੀਤੇ ਤੇ ਹੈਗੇ ਆ ਸਾਨੂੰ ਯਕੀਨ ਹੋਣਾ ਤੇ ਸਾਨੂੰ ਸਾਫ ਦਵਾਉਣ ਕਿਤਾ ਜਿਸ ਦਿਨ ਗੁਰਬਾ ਸਿੰਘ ਨੂੰ ਮਾਰਿਆ ਉਹਨੂੰ ਕਰੀ ਕਰੀ ਇਸ ਕੇ ਮਾਰੇ ਉਹਦੇ ਨੋ ਜੋ ਪੈਰਾ ਨੋ ਸਾਰੇ ਖੜੇ ਹੋਏ ਆ